ਹੈਲੋ, ਹਾਂਜੀ ਬਾਈ ਜੀ, ਕੀ ਹਾਲ ਚਾਲ ਆ Gurjant ਬਾਈ? ਸਤਿ ਸ੍ਰੀ ਅਕਾਲ। ਗੁਰਜੀਤ ਅੰਬੇ ਮਾਜਰਾ, ਸ਼ਹਿਰ ਖੰਨਾ, ਕੀ ਹਾਲ ਚਾਲ ਆ? ਠੀਕ ਠਾਕ। ਤੇ ਵੀਡੀਓ ਦੇਖੀ ਸੀ ਇੱਕ ਆਪਣੇ Resham Anmol ਦੇ ਪਿਆਦੇ ਦੀ, ਠੀਕ ਆ ਨਾ? ਤੇ ਉਹ ਵੀਡੀਓ ਪਾਈ ਆ, ਉਹਨੇ ਕਹਿੰਦਾ ਵੀ ਕੀ ਹਾਲ ਚਾਲ ਆ, ਕਹਿੰਦਾ Gurjant ਕਿੱਦਾਂ, ਤੇਰੇ ਜੀਜੇ ਦਾ ਗਾਣਾ ਆਉਣ ਲੱਗਿਆ, ਠੀਕ ਆ ਨਾ? ਜੀਜਾ ਹੋਊਗਾ ਬਾਈ ਤੇਰਾ, ਸਹੀ ਆ ਨਾ? Gurjant ਸਾਡਾ ਵੀਰ ਆ, ਗੁਰਸਿੱਖ ਬੰਦਾ, ਵਧੀਆ ਬੰਦਾ। ਆਪਣੀ ਜਿਹੜੀ ਭਾਸ਼ਾ ਹੈ ਇਹਨੂੰ ਸਹੀ ਕਰ, ਨਹੀਂ ਤਾਂ ਤੇਰੀ ਜੀਭ ਜਿਹੜੀ ਆ ਨਾ, ਗਰਦਨ ਤੇ ਪੈਰ ਰੱਖ ਕੇ ਜੜ ਤੋਂ ਖਿੱਚ ਦਾਂਗੇ, ਸਮਝਦਾ ਗੱਲ? ਬਕਵਾਸਬਾਜੀ ਦੇਖ ਕੇ ਕਰ, ਰਿਪਲਾਈ ਕਰੀ ਮੈਨੂੰ। ਮੈਂ ਵੀ ਵੀਡੀਓ ਛੋਟੀ ਓ ਪਾਈ ਆ, ਤੈਂ ਵੀ ਛੋਟੀ ਓ ਪਾਈ ਆ ਨਾ, ਮੈਂ ਵੀ ਇਹਨੂੰ ਕੱਟਣ ਲੱਗਿਆ ਇੱਥੋਂ ਦੇਖ ਕੇ, ਹਨਾ? ਸਹੀ ਆ ਨਾ? ਕਿਤੇ ਯੂਰਪ ਦੇ ਵਿੱਚ ਸਾਨੂੰ ਮਿਲ ਨਾ ਜਾਇਓ ਤੇ ਤੁਹਾਡੇ ਛਿੱਤਰ ਫਿਰਨਾ ਚੱਜ ਨਾਲ, ਵਿੱਚੇ Resham Anmol ਦੇ, ਵਿੱਚੇ ਤੇਰੇ। ਭੈਣ ਚੋਦੋ ਬਕਵਾਸ ਕਰ ਰਹੇ ਆ ਤੁਸੀਂ, ਦੁੱਕੀ ਦੇ ਬੰਦੇ ਆ ਤੂੰ, ਤੇਰੇ ਕਾਂਟੇ ਤੋੜਨੇ ਆ ਤੇਰੇ ਭੈਣ ਚੋਦਾ ਤੇਰੇ, ਜਿਹੜਾ ਤੂੰ ਬਕਵਾਸ ਕਰ ਰਿਹਾ ਮੇਜ਼ ਤੇ ਬੈਠਾ ਪਿਆਦਾ Resham Anmol ਦਾ, ਸਾਲਾ ਜੀਜੇ ਦਾ ਨਾਲੇ ਫੀਜੇ ਦਾ। ਵੀਹ ਤੁਰੇ ਫਿਰਦੇ ਆ ਦੁੱਕ ਤਿੱਕ ਬੰਦੇ ਤੁਹਾਡੇ ਵਰਗੇ ਮਲੰਗ ਸਾਲਿਓ। ਸਾਲਾ ਹੋਇਆ ਸਾਲਿਆ, ਸਾਹਮਣੇ ਆਹਮਣੋ ਸਾਹਮਣੇ ਗੱਲ ਕਰੋ ਆ ਕੇ, ਫਿਰ ਤੁਹਾਡੇ ਨਾਲ ਗੱਲ ਕਰਦੇ ਆ। ਯੂਰਪ ਦੇ ਵਿੱਚ ਨਾ ਕਦੇ ਮਿਲ ਜਿਓ, ਨਾ ਕਦੇ ਇੰਡੀਆ ਸਾਨੂੰ ਮਿਲ ਜਿਓ। ਓਕੇ Gurjant ਬਾਈ, ਨੋ ਪ੍ਰੋਬਲਮ, ਦੁੱਕੀ ਤਿੱਕੀ ਦੀ ਟੈਨਸ਼ਨ ਨਹੀਂ ਲੈਣੀ, no problem, best of luck, ਚੱਕ ਕੇ ਰੱਖ ਕੰਮ ਨੂੰ।